ਵਧੀਆ ਤੇ ਦੇਸੀ ਖਾਣਾ, ਜਿਹੜਾ ਜੀ ਕਰਦਾ ਗਾਣਾ। ਵਧੀਆ ਤੇ ਦੇਸੀ ਖਾਣਾ, ਜਿਹੜਾ ਜੀ ਕਰਦਾ ਗਾਣਾ। ਸੁਣ ਲੋ ਮਸ਼ੀਨ ਉੱਤੇ ਲਾ ਕੇ, ਮਿੱਤਰਾਂ ਨੇ ਢਾਬਾ ਖੋਲਿਆ ਸੜਕ ਤੇ ਆ ਕੇ, ਮਿੱਤਰਾਂ ਨੇ ਢਾਬਾ।
ਫਿਲਮ ਦਾ ਸ਼ੂਟ ਚੱਲ ਰਿਹਾ ਸੀ, ਥੋੜਾ ਜਿਹਾ ਟਾਈਮ ਮਿਲਿਆ ਸੀਗਾ ਤੇ ਕਹਿੰਦਾ ਨਾਲ ਰਿਹਰਸਲ ਵੀ ਹੋ ਜੂਗੀ ਤੇ ਨਾਲੇ ਚਲੋ ਸੱਜਣਾ ਮਿੱਤਰਾਂ ਵਾਸਤੇ ਇੱਕ ਪਿਆਰ ਜਿਹਾ ਭੇਜ ਦਿਆਂਗੇ।
ਹਾਂ।
ਲਓ, ਇਹ ਬਹੁਤ ਹੀ ਵਧੀਆ ਇਹ ਫਿਲਮ ਹੈ। ਇਹ ਇਹਨਾਂ ਦਾ ਜਿਹੜਾ ਢਾਬੇ ਦਾ ਕਿਰਦਾਰ ਹੈ, dhabe wale ਦਾ।
ਹਾਂਜੀ ਹਾਂ,
ਹਾਂਜੀ niami ਜੀ, ਕੀ ਕਹਿਣਾ ਚਾਹੁੰਦੇ ਆ?
ਬਸ ਵਧੀਆ ਜੀ, ਨਜ਼ਾਰੇ ਲੈ ਰਹੇ ਆ ਜ਼ਿੰਦਗੀ ਦੇ ਤੇ ਢਾਬਾ ਵੀ ਅੱਜ ਖੋਲ ਲਿਆ ਸੀ। ਕਦੇ ਥਾਣੇਦਾਰ ਬਣ ਜਾਈਦਾ, ਕਦੇ dhabe wale ਬਣ ਜਾਈਦਾ, ਕਦੇ ਕੁਛ ਬਣ ਜਾਈਦਾ, ਕਦੇ ਕੁਛ।
ਪੁਲਿਸ ਵਾਲੇ ਬਣ ਜਾਈ,
ਸਾਰੇ ਰੰਗ ਜ਼ਿੰਦਗੀ ਦੇ ਵੇਖੀਦੇ ਆ, ਨਜ਼ਾਰੇ ਪੂਰੇ।
ਕਿਉਂਕਿ ਕਲਾਕਾਰੀ ਲਾਈਨ ਹੀ ਐਸੀ ਹੈ, ਸਾਰੇ ਰੰਗ ਨਿਭਾਉਣੇ ਪੈਂਦੇ ਹੈ ਔਰ ਜਿਸ ਤਰ੍ਹਾਂ ਕਿਸੇ ਦੀ ਫਿਲਮ ਦੀ ਸਟੋਰੀ ਹੁੰਦੀ, ਉਸੇ ਤਰ੍ਹਾਂ ਦਾ ਹੀ ਫਿਰ।
ਬਿਲਕੁਲ, ਹਾਂਜੀ। ਹਾਂ।